ਪੰਜਾਬ ਸਰਕਾਰ ਦੀ ਗ੍ਰੀਨ ਸਟੈਂਪ ਪੇਪਰ ਪਹਿਲਕਦਮੀ ਪ੍ਰੋਜੈਕਟਾਂ ਲਈ ਤੁਰੰਤ ਕਲੀਅਰੈਂਸ ਦੀ ਸਹੂਲਤ ਦੇ ਕੇ ਪੰਜਾਬ ਵਿੱਚ ਕਾਰੋਬਾਰ ਕਰਨ ਦੀ ਸੌਖ ਨੂੰ ਉਤਸ਼ਾਹਿਤ ਕਰਦੀ ਹੈ। ਹਰੇ ਰੰਗ ਦਾ ਸਟੈਂਪ ਪੇਪਰ ਦਰਸਾਉਂਦਾ ਹੈ ਕਿ ਉਦਯੋਗਪਤੀ ਨੇ ਕਾਰੋਬਾਰ ਸਥਾਪਿਤ ਕਰਨ ਲਈ ਲੋੜੀਂਦੀਆਂ ਸਾਰੀਆਂ ਮਨਜ਼ੂਰੀਆਂ ਲਈ ਫੀਸਾਂ ਦਾ ਭੁਗਤਾਨ ਕਰ ਦਿੱਤਾ ਹੈ ਅਤੇ ਉਹ ਤੁਰੰਤ ਫੈਕਟਰੀ ਸਥਾਪਿਤ ਕਰ ਸਕਦਾ ਹੈ।
ਹਰੇ ਰੰਗ ਦਾ ਸਟਾਂਪ ਪੇਪਰ, ਉਹਦੇ ਵਿੱਚ ਸੀਐਲਯੂ ਦੀ ਫੀਸ ਵੀ ਹੋਊਗੀ, ਉਹ 'ਚ ਪੋਲੂਸ਼ਨ ਦੀ ਫੀਸ ਵੀ ਹੋਊਗੀ, ਉਹਦੇ ਵਿੱਚ ਫੋਰੈਸਟ ਵਾਲਿਆਂ ਦੀ ਕਲੀਅਰੈਂਸ ਦੀ ਫੀਸ ਵੀ ਹੋਊਗੀ, ਉਹ 'ਚ ਫਾਇਰ ਦੀ ਕਲੀਅਰੈਂਸ ਦੀ ਫੀਸ ਵੀ ਹੋਊਗੀ।
ਪੰਜਾਬ ਉਦਯੋਗ ਖੇਤਰ ਨੂੰ ਹੁਲਾਰਾ ਦੇਣ ਲਈ ਰੰਗ ਕੋਡ ਵਾਲਾ ਸਟੈਂਪ ਪੇਪਰ ਪੇਸ਼ ਕਰਨ ਵਾਲਾ ਦੇਸ਼ ਦਾ ਪਹਿਲਾ ਸੂਬਾ ਹੈ। ਗ੍ਰੀਨ ਸਟੈਂਪ ਪੇਪਰ ਦਰਸਾਉਂਦਾ ਹੈ ਜੰਗਲਾਤ ਵਿਭਾਗ ਦੀ ਮਨਜ਼ੂਰੀ ਅਤੇ ਪ੍ਰਦੂਸ਼ਣ ਅਤੇ ਫਾਇਰ ਵਿਭਾਗ ਦੀਆਂ ਫੀਸਾਂ ਸਮੇਤ ਸਾਰੀਆਂ ਲੋੜੀਂਦੀਆਂ ਮਨਜ਼ੂਰੀਆਂ ਹਾਸਲ ਕਰ ਲਈਆਂ ਗਈਆਂ ਹਨ। ਇਹ ਪੂਰੀ ਪ੍ਰਕਿਰਿਆ ਨੂੰ ਮੁਸ਼ਕਲ ਰਹਿਤ ਵੀ ਬਣਾਉਂਦਾ ਹੈ।
ਤੁਸੀਂ ਹਰੇ ਰੰਗ ਦਾ ਸਟਾਂਪ ਪੇਪਰ ਖਰੀਦਿਆ, ਸੋਲ੍ਹਵੇਂ ਦਿਨ ਤੁਹਾਡੀ ਰਜਿਸਟਰੀ ਹੋਈ, ਸਤਾਰ੍ਹਵੇਂ ਦਿਨ ਭੂਮੀ ਪੂਜਨ ਕਰਕੇ ਪਹਿਲੀ ਇੱਟ ਆਪਦੀ ਫੈਕਟਰੀ ਦੀ ਲਾ ਲਓ।
ਕਿਸੇ ਵੀ ਨਵੇਂ ਪ੍ਰੋਜੈਕਟ ਲਈ ਹਰੇ ਰੰਗ ਦੇ ਸਟੈਂਪ ਪੇਪਰ ਤੇ ਅਰਜ਼ੀ ਪ੍ਰਾਪਤ ਹੋਣ ਤੋਂ ਬਾਅਦ ਦੋ ਹਫ਼ਤਿਆਂ ਦੇ ਅੰਦਰ ਕਲੀਅਰੈਂਸ ਦਿੱਤੀ ਜਾਂਦੀ ਹੈ। ਪੰਜਾਬ ਸਰਕਾਰ ਹਾਊਸਿੰਗ ਅਤੇ ਹੋਰ ਸੈਕਟਰਾਂ ਲਈ ਵੀ ਇਸੇ ਤਰ੍ਹਾਂ ਦੇ ਰੰਗ ਕੋਡ ਵਾਲੇ ਸਟੈਂਪ ਪੇਪਰ ਸ਼ੁਰੂ ਕਰਨ ਦੀ ਯੋਜਨਾ ਬਣਾ ਰਹੀ ਹੈ।